ਪ੍ਰਵਾਸੀ ਭਈਆਂ ਨੂੰ ਲੈ ਕੇ ਬਠਿੰਡਾ ਦੇ ਏਮਜ਼ ਹਸਪਤਾਲ ਦੇ ਬਾਹਰ ਖੜ੍ਹੀਆਂ ਐਂਬੂਲੈਂਸਾਂ ਦੀ ਯੂਨੀਅਨ ਨੇ ਵੱਡਾ ਫੈਸਲਾ ਕੀਤਾ ਹੈ ਕਿ ਉਹ ਪ੍ਰਵਾਸੀ ਭਈਆਂ ਦੀ ਕੋਈ ਵੀ ਡੈੱਡ ਬੋਡੀ ਲੈ ਕੇ ਯੂਪੀ ਜਾਂ ਬਿਹਾਰ ਨੂੰ ਨਹੀਂ ਜਾਣਗੇ। ਜਦੋਂ ਤੱਕ 5 ਸਾਲਾਂ ਦੇ ਮਾਰੇ ਗਏ ਬੱਚੇ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਉਹ ਬੋਡੀ ਲੈ ਕੇ ਯੂਪੀ ਜਾਂ ਬਿਹਾਰ ਨੂੰ ਨਹੀਂ ਜਾਣਗੇ। ਇਹ ਵੱਡਾ ਫੈਸਲਾ ਲਏ ਜਾਣ ਤੋਂ ਬਾਅਦ ਇਹ ਨਵਾਂ ਰਫੜ ਖੜ੍ਹਾ ਹੋ ਗਿਆ ਹੈ ਕਿ ਭਈਆਂ ਦੀਆਂ ਡੈੱਡ ਬੋਡੀਆਂ, ਜਿਨ੍ਹਾਂ ਦੀ ਕਿਸੇ ਕਾਰਨ ਮੌਤ ਹੋ ਜਾਂਦੀ ਹੈ, ਨੂੰ ਲੈ ਕੇ ਜਾਣ ਲਈ ਬਠਿੰਡਾ ਦੇ ਏਮਜ਼ ਹਸਪਤਾਲ ਵੱਲੋਂ ਇਹ ਵੱਡਾ ਮਤਾ ਪਾ ਕੇ ਫੈਸਲਾ ਕਰ ਲਿਆ ਗਿਆ ਹੈ। ਦੇਖਦੇ ਹਾਂ ਹੁਣ ਇਸ ਸੰਬੰਧੀ ਪ੍ਰਸ਼ਾਸਨ ਕੀ ਕਰਦਾ ਹੈ ਅਤੇ ਪ੍ਰਸ਼ਾਸਨ ਕੀ ਸਟੈਂਡ ਲੈਂਦਾ ਹੈ। ਯੂਨੀਅਨ ਵੱਲੋਂ ਇਹ ਮਤਾ ਪਾ ਦਿੱਤਾ ਗਿਆ ਹੈ, ਕੋਈ ਵੀ ਡਰਾਈਵਰ ਵੀਰ ਐਂਬੂਲੈਂਸ ਲੈ ਕੇ ਯੂਪੀ ਜਾਂ ਬਿਹਾਰ ਨੂੰ ਕਿਸੇ ਵੀ ਹਾਲਤ ਵਿੱਚ ਨਹੀਂ ਜਾਵੇਗਾ। ਇਹ ਫੈਸਲਾ ਸਰਬਸੰਮਤੀ ਨਾਲ ਏਮਜ਼ ਹਸਪਤਾਲ ਬਠਿੰਡਾ ਦੇ ਬਾਹਰਲੀ ਯੂਨੀਅਨ, ਜਿਹੜੀ ਕਿ ਐਂਬੂਲੈਂਸਾਂ ਦੀ ਯੂਨੀਅਨ ਹੈ, ਵੱਲੋਂ ਪਾ ਦਿੱਤਾ ਗਿਆ ਹੈ। ਇਹ ਪ੍ਰਵਾਸੀ ਭਈਆਂ ਨੂੰ ਭਜਾਉਣ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਵਿੱਚੋਂ ਲਿਆ ਗਿਆ ਇਹ ਦੂਜਾ ਵੱਡਾ ਫੈਸਲਾ ਹੈ, ਜਿਸ ਤੋਂ ਬਾਅਦ ਚਰਚਾ ਦਾ ਬਾਜ਼ਾਰ ਪੰਜਾਬ ਵਿੱਚ ਹੋਰ ਵੀ ਗਰਮ ਹੋ ਜਾਣ ਦੇ ਆਸਾਰ ਹਨ। ਹੋਰ ਜ਼ਿਲ੍ਹਿਆਂ ਵਿੱਚ ਵੀ ਅਜਿਹੇ ਫੈਸਲੇ ਜੇਕਰ ਲਏ ਗਏ ਤਾਂ ਸਿਹਤ ਵਿਭਾਗ ਵੱਲੋਂ ਵੀ ਇਹ ਕਾਫੀ ਦਿੱਕਤ ਮਹਿਸੂਸ ਕੀਤੀ ਜਾਇਆ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਹਿਲੇ ਗੱਡੀਆਂ ਦੇਖ ਲਓ ਬਾਈ, ਉਹ ਪਿੱਛੇ ਖੜ੍ਹੀ ਆਪਣੀ ਗੱਡੀ। ਤੇ ਇਹ ਸਾਰੇ ਵੀਰ ਐਂਬੂਲੈਂਸ ਵਾਲੇ ਆ। ਤੇ ਇੱਕ ਬੇਨਤੀ ਕੀਤੀ ਆ ਬਾਈ ਬਠਿੰਡੇ ਤੋਂ, ਬਠਿੰਡੇ ਤੋਂ ਕੀਤੀ ਹੈਗੀ ਐਂਬੂਲੈਂਸ ਸਟੈਂਡ ਵਾਲਿਆਂ ਨੇ ਏਮਜ਼ ਦੇ ਕੋਲੋਂ ਇਹ ਬੇਨਤੀ ਕੀਤੀ ਹੈ। ਇਹ ਮਤਾ ਪਿਆ ਵੀਰ ਇੱਥੇ ਸਟੈਂਡ ਦਾ ਇਹ ਵੀ ਜਿਹੜੀ ਕੋਈ ਯੂਪੀ ਬਿਹਾਰ ਨੂੰ ਡੈੱਡ ਬੋਡੀ ਜਾ ਰਹੀ ਆ ਐਂਬੂਲੈਂਸ ਦੇ ਵਿੱਚ, ਠੀਕ ਆ, ਤੇ ਬਈ ਉਹ ਜਿੰਨੀ ਦੇਰ ਇਹ ਬੱਚੇ ਨੂੰ ਕਹਿੰਦੇ ਇਹ ਇਨਸਾਫ ਨਹੀਂ ਮਿਲਣਾ, ਤੇ ਓਨੀ ਦੇਰ ਕੋਈ ਵੀ ਯੂਪੀ ਬਿਹਾਰ ਨੂੰ ਕੋਈ ਬਾਹਰ ਗੱਡੀ ਨਹੀਂ ਜਾਊਗੀ ਲੈ ਕੇ ਬੋਡੀ। ਹਾਂ ਬਾਈ, ਐਵੇਂ ਹੀ ਆ ਗੱਲ?
ਬਿਲਕੁਲ ਐਂ ਹੈ ਬਾਬਾ ਜੀ।
ਦੱਸੋ ਕੀ ਕਹਿ ਰਹੇ ਹੋ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਹੈ ਕਿ ਏਮਜ਼ ਬਠਿੰਡਾ ਤੋਂ ਗੱਲ ਕਰਦੇ ਹਾਂ ਜੀ ਵੀ ਜਿੰਨਾ ਚਿਰ ਹੁਸ਼ਿਆਰਪੁਰ ਵਾਲੇ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਆਪਣਾ ਕੋਈ ਵੀ ਭਰਾ ਬਾਹਰ ਯੂਪੀ ਬਿਹਾਰ ਡੈੱਡ ਬੋਡੀ ਕੋਈ ਨਾ ਲੈ ਕੇ ਜਾਵੇ।
ਹਾਂ, ਪ੍ਰਵਾਸੀਆਂ ਦੀ।
ਪ੍ਰਵਾਸੀਆਂ ਦੀ ਜੀ।
ਹਾਂ, ਠੀਕ ਹੈ ਜੀ। ਹਾਂ ਵਾਹਿਗੁਰੂ। ਹਾਂ ਬਾਈ, ਐਵੇਂ ਹੀ ਆ ਗੱਲ ਜਿਵੇਂ ਬਾਈ ਨੇ ਕਹੀ ਆ?